ਰਮਨ ਜੀ ਅੱਜ ਇੱਥੇ ਪਹੁੰਚੇ ਹੋ ਤੁਸੀਂ ਵਾਰ ਨੰਬਰ 47 ਕੀ ਟੈਂਡਰ ਦੇਖੋ ਜੀ ਵਾਰਡ ਨੰਬਰ 47 ਦੇ ਵਿੱਚ ਸਿਵਲ ਪੈਨ ਦੀ ਲੋੜ ਸੀ ਬੜੀ ਦੇਰ ਤੋਂ ਡਿਮਾਂਡ ਸੀਗੀ ਉਹ ਕੱਲ ਮੀਟਿੰਗ ਹੋਈ ਆ ਤੇ ਉਹਦੇ ਵਿੱਚ 92 ਲੱਖ ਰੁਪਇਆ ਇਹ ਪਹਿਲਾਂ ਪਾਸ ਹੋ ਚੁੱਕਿਆ ਲੇਕਿਨ ਕੰਮ ਨਹੀਂ ਕਰਦੇ ਸੀ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਹਦੇ ਜਿੱਦਾਂ ਦੇ ਸੀ ਉੱਪਰੋਂ ਉਹਨਾਂ ਨੇ ਕਾਰਪੋਰੇਸ਼ਨ ਨੇ ਤਾਂ ਕਮਿਸ਼ਨਰ ਕਾਰਪੋਰੇਸ਼ਨ ਨੇ ਤਾਂ ਉਹੀ ਕਰਨਾ ਜੋ ਪ੍ਰਦੇਸ਼ ਹੋਣਗੇ ਆਦੇਸ਼ੇ ਹੋ ਜਾਈ ਸੀ 10 ਕਰੋੜ ਵਾਪਸ ਚਲੇ ਗਿਆ ਹੁਣ ਮੈਂ ਤਾਂ ਭੁੱਲੀ ਬੈਠਾ ਕਿ 22 ਸਾਲ ਬੀਤ ਗਏ ਆ ਹੁਣ 10 ਕਰੋੜ 10 ਕਰੋੜ ਕਰੀ ਜਾਈਏ ਵੀ ਸਰਕਾਰ ਨੂੰ ਹੁਣ ਪੈਸੇ ਭੇਜਣੇ ਚਾਹੀਦੇ ਡਵੈਲਪਮੈਂਟ ਲਈ ਔਰ ਟਾਈਮ ਵੀ ਇਹਨਾਂ ਪਿੱਛੇ ਜੇ ਮੰਗਿਆ ਸੀ ਅਸੀਂ ਡਵੈਲਪਮੈਂਟ ਵੀ ਕਰਾ ਪਏ ਇਲੈਕਸ਼ਨ ਅਸੀਂ ਲੇਟ ਕਰਾਉਣਾ ਚਾਹੁੰਦੇ ਆ ਭਾਈ ਜਿੱਥੇ ਹਲੇ ਇਲੈਕਸ਼ਨ ਨਹੀਂ ਇੱਥੇ ਭੇਜ ਦਿਓ ਫਿਰ ਕੋਟ ਲੱਜਣਾ ਦਸੰਬਰ ਆ ਜਣੀਆਂ ਤੁਹਾਡੀ ਸਰਕਾਰ ਤੇ ਕੋਡਾਂ ਦੀ ਜਾਂਦੀ ਰਹੀ ਇਹ ਕੋਰਡ ਕੋਈ ਨਾ ਕੋਈ ਲੱਗਿਆ ਰਿਹਾ ਠੱਪ ਕਿਉਂਕਿ ਤੁਸੀਂ ਸਮੇਂ ਸਰ ਕੋਈ ਕੰਮ ਨਹੀਂ ਕੀਤਾ ਅੱਜ ਮੌਕਾ ਦਿੱਤਾ ਲੋਕਾਂ ਨੇ ਤੁਹਾਨੂੰ ਤੁਸੀਂ ਚਾਹੋ ਜੋ ਤਿੰਨ ਸੀਟਾਂ ਜਿੱਤੇ ਹੋ ਤੇ ਕੰਮ ਕਰਕੇ ਦਿਖਾਓ ਪੈਸੇ ਪੇ ਜੋ ਡਵੈਲਪਮੈਂਟ ਪੈਸੇ ਨਾ ਹੋਣੀ ਹੈ ਅੱਜ ਸੀਵਰੇਜ ਦਾ ਕਟਿੰਗ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਏਰੀਆ ਜਿਨ੍ਹਾਂ ਦੇ ਵਿੱਚ ਜਿਹੜਾ ਕੰਮ ਕੰਮਲ ਹੋ ਜਾਏ ਮਰਵਾ ਸਾਹਿਬ ਦਾ ਵਾਰਡ ਨੰਬਰ 29 ਸੂਦ ਸਾਹਿਬ ਦਾ ਵਾਰਡ ਨੰਬਰ 5 6 4 4 ਇਸੇ ਤਰ੍ਹਾਂ ਠਾਕਰਦਾਸ ਜੀ ਦਾ ਵੀ ਪਾਰਟ ਆ ਹੋਰ ਵੀ ਬੜੇ ਬਾਸ ਨੇ 27 ਨੰਬਰ ਤੇ ਤੇ ਸਾਰੇ ਸਾਰੇ ਸ਼ਹਿਰ 'ਚ ਹੀ ਥੋੜੇ ਥੋੜੇ ਕਮਜਿਹਰੇ ਹੋਣ ਵਾਲੇ ਆ ਉਹ ਕੀਤੇ ਜਾਣਗੇ ਜੰਗੀ ਪਦਰ ਤੇ ਸਾਡੀ ਸਰਕਾਰ ਕਪੂਤਾ ਵੱਲ ਧਿਆਨ ਨਹੀਂ ਦਿੰਦੀ ਸਰਕਾਰ ਪੰਜਾਬ ਵੱਲ ਧਿਆਨ ਨਹੀਂ ਦਿੰਦੀ ਇਸ ਕਪੂਤਰ ਦੀ ਗੱਲ ਕਰੀ ਜਾਂਦਾ ਯਾਰ ਮੈਨੂੰ ਤਾਂ ਚੰਗੇ ਭਲੇ ਬੰਦੇ ਹੋ ਬਾਕੀ ਪੰਜਾਬ ਬਾਰੇ ਗੱਲ ਕਰੋ ਸ਼ਿਕਨੀ ਕਪੂਰਸਲਾ ਕਪੂਰਸਲਾ ਦੇ ਧਿਆਨ ਮੈਂ ਦੇ ਦੇਣਾ ਗੱਲ ਤੇ ਬਾਕੀ ਦੇ ਪੰਜਾਬ ਦੀ ਆ ਸਰਕਾਰ ਨੂੰ ਚਾਹੀਦਾ ਕਿ ਧਿਆਨ ਦੇਵੇ ਕਮਾਂ ਤੇ ਆਖਰੀ ਸਵਾਲ ਅੱਜ ਦੇ ਜਿਹੜੇ ਨਤੀਜੇ ਆ ਉਹਨਾਂ ਬਾਰੇ ਕੀ ਕੀ ਨਤੀਜੇ ਕੋਈ ਬਹੁਤ ਸਾਡੇ ਲਈ ਚੰਗੇ ਨਹੀਂ ਔਰ ਇਹ ਵੀ ਗੱਲ ਸੱਚੀ ਆ ਕਿ ਬਾਏ ਇਲੈਕਸ਼ਨ ਸਰਕਾਰ ਦੀ ਹੁੰਦੀ ਆ ਲੇਕਿਨ ਦਿੱਗਜ ਲੀਡਰ ਸਾਡੇ ਹਰੇ ਇਸ ਗੱਲ ਦਾ ਮੈਨੂੰ ਦੁੱਖ ਆ ਔਰ ਸਾਨੂੰ ਇਨਟਰੋਸਪੈਕਸ਼ਨ ਕਰਨ ਦੀ ਲੋੜ ਹੈ ਅੰਦਰ ਚਾਤੀ ਮਾਰ ਕੇ ਆਪਾਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕਰੀਏ ਸਤਾਈ ਲੱਗ ਗਈ ਆ ਬਹੁਤ ਦੂਰ ਨਹੀਂ